ਕੈਪੀ ਕੈਪੀ ਟੈਕਲੇਟ ਹੋਵੇ ਇਸੇ ਕੰਮ ਆਜੂ ਆਜੂ ਸਹੀ ਗੱਲ ਉਹ ਲੱਗਿਆ ਪਰ ਸੇਵ ਬਟਨ ਕਿਈ ਜਗ੍ਹਾ ਤੇ ਉਹ ਡਾਟਾ ਸੇਵ ਹੋ ਰਿਹਾ ਉਹ ਉਹਨਾਂ ਨੂੰ ਲੈ ਕੇ ਆ ਭਾਈ ਜਿਹੜਾ ਮਰਜੀ ਆਹ ਰਹਾ ਉਹ ਬਾਕੀ ਲੋਕ ਸੁਝਾ ਰਹੇ ਹਾਂ ਹੱਪੇ ਦੇਉਂ ਤੇ ਦੇਉਂ ਉਹ ਬੜੀ ਬੜੀ ਕਰਦੇ ਤੇ ਹਾਂ ਤੇ ਨੰਬਰ ਦੇ ਦੇ ਹਾਂ ਉਹ ਜਿਹੜਾ ਨੰਬਰ ਲਾਦਾ ਇੱਕ ਕੋਲ ਕੋਲ ਉਹ ਜਿਹੜਾ ਬੋਡੀ ਹਾਂਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਮਨ ਸ਼ਰਮਾ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ ਏਟ ਤੇ ਐਸਪੀਡੀ ਸਰਦਾਰ ਗਰਵਨ ਸਿੰਘ ਬੈਂਸ ਜੀ ਦੀ ਯੋਗਗਵਾਈ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਇੱਕ ਜਿਹੜਾ ਚੋਰੀ ਮੋਬਾਈਲਾਂ ਦਾ ਸਕੈਂਡਲ ਸੀਗਾ ਉਹ ਫੜਿਆ ਤੇ ਜਿਹੜੇ ਚੌਂਕੀ ਇੰਚਾਰਜ ਤੇਪਲਾ ਚੌਂਕੀ ਜਾਂਦੇ ਅਸੀਂ ਜوجਵਿੰਦਰ ਸਿੰਘ ਤੇ ਅਸ਼ਨੀ ਕੁਮਾਰ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਜਿਹੜੀ ਰੇਲੈਂਸ ਕੰਪਨੀ ਹੈ ਉਹਨਾਂ ਨੇ ਮਤਲਬ ਆਪਣੇ ਕੁਝ ਮੋਬਾਈਲ ਇੱਥੇ ਡਿਲੀਵਰੀ ਕੰਪਨੀ ਹੈਗੀ ਐ ਤੇਪਲਾ ਉਹਨਾਂ ਨੂੰ ਦਿੱਤੇ ਸੀਗੇ ਜਿਹੜੇ ਉਹ ਮੋਬਾਈਲ ਚੋਰੀ ਹੋ ਗਏ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਘਟੋ ਘਟ 20 ਮੋਬਾਈਲ ਸੀ ਤੇ ਦੋ ਲੈਪਟਾਪ ਸੀਗੇ ਤੇ ਜੋ ਇਹਨਾਂ ਨੇ ਮਤਲਬ ਉਹਨੂੰ ਗੰਭੀਰਤਾ ਨੂੰ ਲੈਂਦੇ ਹੋਏ ਡਿਲੀਵਰੀ ਕੰਪਨੀ ਦੇ ਮੈਨੇਜਰ ਸੁਨੀਲ ਕੁਮਾਰ ਦੇ ਬਿਆਨ ਤੇ ਤੁਰੰਤ ਐਫ ਆਈ ਆਰ ਰਜਿਸਟਰ ਕਰ ਲਈ ਐਫ ਆਈ ਰਜਿਸਟਰ ਕਰਕੇ ਜਦੋਂ ਉੱਥੇ ਪੁੱਛਗਿੱਛ ਕੀਤੀ ਤਾਂ ਉਹਦੇ ਸਬੰਧ ਵਿੱਚ ਦੋ ਬੰਦਿਆਂ ਨੂੰ ਅਸੀਂ ਰੈਸਟ ਕੀਤਾ ਇੱਕ ਵਿਕਰਮਜੀਤ ਸਿੰਘ ਹੈ ਉਹ ਖੱਗਰਸਰਾਂ ਦਾ ਨਾ ਤੇ ਇੱਕ ਸੁਖਵੀਰ ਸਿੰਘ ਨੇ ਉਹ ਸ਼ੰਭੂ ਮਰਦਾਪੁਰ ਦੇ ਨੇ ਇਹ ਦੋਨੇ ਉਹ ਕੰਪਨੀ ਡਿਲੀਵਰੀ ਕੰਪਨੀ ਦੇ ਏਮਪਲੋਈ ਸੀਗੇ ਤੇ ਇਹਨਾਂ ਨੇ ਮਤਲਬ ਇਹ ਜਿਹੜੇ ਮੋਬਾਈਲ ਹੈ ਬੜੇ ਛਾਤਰ ਤਰੀਕੇ ਨਾਲ ਮਤਲਬ ਇਹ ਚੋਰੀ ਕੀਤੇ ਸੀ ਇਹਦੇ ਵਿੱਚ ਜਿਹੜੇ ਡਿਲੀਵਰੀ ਜਿਹੜਾ ਸਮਾਨ ਸੀ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਸਮਾਨ ਅੱਗੇ ਗਾਕਾ ਨੂੰ ਆਨਲਾਈਨ ਡਿਲੀਵਰ ਹੁੰਦਾ ਸੀਗਾ ਉਹਦੇ ਵਿੱਚੋਂ ਇੱਕ ਜਿਹੜੇ ਡੱਬੇ ਸੀਗੇ ਇਹ ਡੱਬਿਆਂ ਜਦੋਂ ਸਮਾਨ ਇਹ ਡਿਲੀਵਰ ਕਰਨ ਜਾਂਦੇ ਸੀ ਤਾਂ ਇਹ ਮਤਲਬ ਕਿਤੇ ਡੱਬੇ ਖੋਲ ਕੇ ਉਹਦੇ ਵਿੱਚੋਂ ਫੋਨ ਕੱਢ ਕੇ ਡੱਬੇ ਨੂੰ ਐਸ ਇਟ ਇਜ਼ ਪੈਕ ਕਰਕੇ ਅੱਗੇ ਕੰਸਿਊਮਰ ਕੋਲੇ ਖਾਲੀ ਡੱਬਾ ਚਲਾ ਜਾਂਦਾ ਸੀ ਤਾਂ ਉਹ ਚੀਕ ਮਾਰਦਾ ਸੀਗਾ ਤੇ ਇਹ ਸਾਰੇ ਸਕੈਂਡਲ ਨੂੰ ਇਹਨਾਂ ਨੇ ਪਰਦਾਫਾਸ਼ ਕੀਤਾ ਜੋ 18 ਮੋਬਾਈਲ ਨਵੇਂ Apple ਕੰਪਨੀ ਦੇ ਤੇ ਦੋ ਲੈਪਟਾਪ ਇਹ ਅਸੀਂ ਹੁਣ ਤੱਕ ਰਿਕਵਰ ਕੀਤੇ ਨੇ ਜਿਨ੍ਹਾਂ ਦਾ ਕਰੀਬ 18-20 ਲੱਖ ਰੁਪਇਆ ਇਹਨਾਂ ਦੀ ਰਿਕਵਰੀ ਦਾ ਮੁੱਲ ਹੈ ਏ ਬਾਕੀ ਹੋਰ ਵੀ ਅਸੀਂ ਇਹਦੇ ਵਿੱਚ ਮਤਲਬ ਤਫਤੀਸ਼ ਕਰ ਰਹੇ ਹਾਂ ਵੀ ਹੋਰ ਕੋਈ ਸਾਥੀ ਇਹਨਾਂ ਦਾ ਕਿਹੜਾ ਕਿਹੜਾ ਮਿਲਿਆ ਹੋਇਆ ਕਿਉਂਕਿ ਇਹ ਬੜਾ ਔਖਾ ਸੀਗਾ ਡਿਲੀਵਰੀ ਕੰਪਨੀ ਸੱਤ-ਅੱਠ ਸੌ ਮੁਲਾਜ਼ਮ ਲੱਗਿਆ ਹੋਇਆ ਸੀਗਾ ਤੇ ਉਹਨੂੰ ਸਕਰੂਟੀਨਿੰਗ ਕਰਕੇ ਸਿਰਫ ਸ਼ੱਕ ਦਾ ਸਾਰਿਆਂ ਦੇ ਵਿੱਚੋਂ ਦੋ ਬੰਦੇ ਹੀ ਮਤਲਬ ਫੜੇ ਗਏ ਆ ਤੇ ਜਿਨ੍ਹਾਂ ਤੋਂ ਆ ਇੰਨੀ ਵੱਡੀ ਰਿਕਵਰੀ ਹੋਈ ਹੈ ਇਹ ਕਾਫੀ ਦੇਰ ਤੋਂ ਸ਼ਿਕਾਇਤ ਆ ਰਹੀ ਸੀ ਡਿਲੀਵਰੀ ਕੰਪਨੀਆਂ 'ਚ ਵੀ ਕਿਤੇ ਇੱਕ ਆ ਦੁੱਕਾ ਮੋਬਾਈਲ ਚੋਰੀ ਹੁੰਦੇ ਆ ਪਰ ਆ ਵੱਡਾ ਇਕਦਮ ਹੋਇਆ ਸੀ ਸਕੈਂਡਲ ਤਾਂ ਇਹਨੂੰ ਅਸੀਂ ਢਗਾਈ ਨਾਲ ਤਫਤੀਸ਼ ਕਰਦੇ ਹੋਏ ਇਹਨੂੰ ਅਸੀਂ ਹੱਲ ਕੀਤਾ ਬਾਕੀ ਜੋ ਵੀ ਅੱ ਜਾਣਕਾਰੀ ਇਹ ਅੱਗੇ ਵੇਚਣਾ ਸੀਗਾ ਇਹਨਾਂ ਨੇ ਕਿਤੇ ਕੋਈ ਕਿਸੇ ਹਾਂਜੀ ਵੇਚਦੇ ਹੀ ਸੀਗੇ ਜੀ ਇਹ ਕੰਟੈਕਟ ਹੋਇਆ ਜੀ ਹਾਂਜੀ ਉਹ ਸਾਰਾ ਤਫਤੀਸ਼ ਦਾ ਪਾਰਟ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅੱਗੇ ਇਹ ਘੱਟ ਰੇਟਾਂ 'ਚ ਅੱਗੇ ਦਿੰਦੇ ਸੀ ਤਾਂ ਹੀ ਚੋਰੀ ਕਰਦੇ ਸੀਗੇ ਨਵੇਂ ਮੋਬਾਈਲ ਸੀ ਅਗਲਾ 60000 ਦਾ ਮੋਬਾਈਲ ਆ 70 ਦਾ ਅਗਲਾ 50000 ਦਾ ਲੈ ਲੁੰਦਾ ਠੀਕ ਹੈ ਨਾ ਨਵੇਂ ਮੋਬਾਈਲ ਸੀਗੇ ਤਾਂ ਕਰਕੇ ਵੇਚਦੇ ਹੀ ਸੀਗੇ ਸਾਰੀ ਰਿਕਵਰੀ ਹੋ ਚੁੱਕੀ ਹੈ ਕੁਝ ਪੈਂਡਿੰਗ ਹੈ ਹਜੇ ਪੈਂਡਿੰਗ ਵੀ ਹੈ ਜੀ ਹਾਂ ਥੋੜੀ ਪੈਂਡਿੰਗ ਹੈ ਬਾਕੀ ਮਤਲਬ ਜਿਹੜੀ ਇਹਨਾਂ ਕੋਲੇ ਸੀ ਉਹ ਰਿਕਵਰੀ ਹੋ ਗਈ ਹੈ ਜਿਹੜਾ ਕੋਈ ਅੱਗੇ ਦੇਤੇ ਨੇ ਉਹ ਸੀ ਹਜੇ ਕਲ ਅਰੈਸਟ ਕੀਤੇ ਨੇ ਅੱਜ ਮਾਨਯੋਗ ਅਦਾਲਤ ਤੋਂ ਸੀ ਉਹਦਾ ਰਿਮਾਂਡ ਲੈ ਕੇ ਤੇ ਹੋਰ ਵੀ ਜਿਹੜਾ ਇਹਦੇ ਢੰਗਾਈ ਨਾਲ ਤਪਤੀ ਸ਼ਰਿਆ ਨੇ ਤਾਂ ਪਹਿਲਾਂ ਕਰ ਕਿ ਕ੍ਰਿਮੀਨਲ ਰਿਕਾਰਡ ਨਹੀਂ ਪਹਿਲਾਂ ਹਜੇ ਤੱਕ ਕੁਝ ਨਹੀਂ ਹਜੇ ਆਇਆ ਆ ਮਤਲਬ ਥਾਣੇ 'ਚ ਨਹੀਂ ਹੈਗਾ ਤੇ ਉਹ ਵੀ ਵੈਰੀਫਾਈ ਹੋਊਗਾ ਦੇਖ ਲਾਂਗੇ ਜੀ ਧੰਨਵਾਦ